ਸਤਿ ਸ਼੍ਰੀ ਅਕਾਲ, ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਤੂਫਾਨ ਟੀਨੋ ਤੋਂ ਬਾਅਦ ਹੁਣ ਤੂਫਾਨ ਉਵਾਨ ਨੇ ਫਿਲੀਪੀਨਜ਼ ਦੇ ਵਿੱਚ ਮਚਾਈ ਤਬਾਹੀ, ਅੱਠ ਲੋਕਾਂ ਦੀ ਮੌਤ, ਆਪਣੇ ਘਰ ਛੱਡਣ ਲਈ ਮਜਬੂਰ ਹੋਏ ਚੌਦਾਂ ਲੱਖ ਲੋਕ। ਯੂਰਪੀਅਨ ਯੂਨੀਅਨ ਅਤੇ ਲੈਟਿਨ ਅਮਰੀਕੀ ਕੈਰੀਬੀਆਈ ਦੇਸ਼ਾਂ ਦੇ ਵਿਚਕਾਰ ਮੀਟਿੰਗ, ਦੋਵਾਂ ਖੇਤਰਾਂ ਵਿਚਾਲੇ ਸਹਿਯੋਗ ਨੂੰ ਹੋਰ ਡੂੰਘਾ ਕਰਨ ਦੇ ਲਈ ਕਈ ਸਮਝੌਤਿਆਂ ਦਾ ਕੀਤਾ ਗਿਆ ਐਲਾਨ। ਪਾਕਿਸਤਾਨ ਪੀਪਲਜ਼ ਪਾਰਟੀ ਨੇ ਸਤਾਈਵੀਂ ਸੰਵਿਧਾਨਕ ਸੋਧ ਉਤੇ ਸਰਕਾਰ ਦਾ ਸਮਰਥਨ ਕਰਨ ਦਾ ਕੀਤਾ ਐਲਾਨ। ਕਿਹਾ, ਪਾਕਿਸਤਾਨ ਦੀ ਸੰਵਿਧਾਨਕ ਅਤੇ ਕੌਮਾਂਤਰੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਕੀਤੀ ਗਈ ਹੈ ਇਹ ਸੋਧ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਫਿਲੀਪੀਨਜ਼ ਦੇ ਵਿੱਚ ਹੁਣ ਤੂਫਾਨ ਉਵਾਨ ਨੇ ਭਾਰੀ ਤਬਾਹੀ ਮਚਾ ਦਿੱਤੀ ਹੈ। ਦੇਸ਼ ਦੇ ਉੱਤਰੀ ਅਤੇ ਮੱਧ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਅਤੇ ਹੜ੍ਹਾਂ ਕਾਰਨ ਭਾਰੀ ਨੁਕਸਾਨ ਹੋਇਆ ਹੈ। ਸਰਕਾਰੀ ਅੰਕੜਿਆਂ ਦੇ ਮੁਤਾਬਕ ਹੁਣ ਤੱਕ ਘੱਟੋ-ਘੱਟ ਅੱਠ ਲੋਕ ਮਾਰੇ ਗਏ, ਜਦੋਂ ਕਿ ਇੱਕ ਪੁਆਇੰਟ ਚਾਰ ਮਿਲੀਅਨ ਤੋਂ ਵੱਧ ਲੋਕ ਸੁਰੱਖਿਆ ਲਈ ਆਪਣੇ ਘਰ ਛੱਡਣ ਲਈ ਮਜਬੂਰ ਹੋਏ ਨੇ। ਸੈਂਕੜੇ ਪਿੰਡ ਬਿਜਲੀ ਤੋਂ ਬਗੈਰ ਨੇ ਅਤੇ ਡਿੱਗੇ ਹੋਏ ਦਰੱਖਤਾਂ ਦੇ ਕਾਰਨ ਕਈ ਪ੍ਰਮੁੱਖ ਸੜਕਾਂ ਬੰਦ ਹਨ। ਇਹ ਤੂਫਾਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਦੇਸ਼ ਅਜੇ ਵੀ ਪਿਛਲੇ ਤੂਫਾਨ ਟੀਨੋ ਦੀ ਤਬਾਹੀ ਤੋਂ ਜੂਝ ਰਿਹਾ ਹੈ। ਦੱਸ ਦਈਏ ਕਿ ਲੰਘੇ ਹਫ਼ਤੇ ਫਿਲੀਪੀਨਜ਼ ਦੇ ਵਿੱਚ ਦੋ ਸੌ ਇਕਤਾਲੀ ਲੋਕ ਮਾਰੇ ਗਏ ਸਨ ਅਤੇ ਹਜ਼ਾਰਾਂ ਘਰ ਤਬਾਹ ਹੋਏ ਸਨ। ਹੁਣ ਤੂਫਾਨ ਫੰਗ ਵੋਂਗ ਨੇ ਫਿਲੀਪੀਨਜ਼ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਕੀਤਾ ਹੈ। ਸਰਕਾਰ ਨੇ ਪ੍ਰਭਾਵਿਤ ਸੂਬਿਆਂ ਦੇ ਵਿੱਚ ਐਮਰਜੈਂਸੀ ਦਾ ਐਲਾਨ ਕੀਤਾ ਅਤੇ ਫੌਜ, ਪੁਲਿਸ ਅਤੇ ਰਾਹਤ ਟੀਮਾਂ ਨੂੰ ਤਾਇਨਾਤ ਕਰ ਦਿੱਤਾ ਹੈ। ਹਜ਼ਾਰਾਂ ਲੋਕਾਂ ਨੂੰ ਅਸਥਾਈ ਕੈਂਪਾਂ ਦੇ ਵਿੱਚ ਰੱਖਿਆ ਗਿਆ ਅਤੇ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਸਰਕਾਰੀ ਏਜੰਸੀਆਂ ਬਿਜਲੀ ਅਤੇ ਸੰਚਾਰ ਸੇਵਾਵਾਂ ਨੂੰ ਬਹਾਲ ਕਰਨ ਦੇ ਲਈ ਦਿਨ ਰਾਤ ਕੰਮ ਕਰ ਰਹੀਆਂ ਨੇ। ਅੱਜ ਬਰਸਲਜ਼ ਦੇ ਵਿੱਚ ਯੂਰਪੀਅਨ ਯੂਨੀਅਨ ਅਤੇ ਲੈਟਿਨ ਅਮਰੀਕੀ ਕੈਰੀਬੀਆਈ ਦੇਸ਼ਾਂ ਦੇ ਵਿਚਕਾਰ ਹੋਈ ਇੱਕ ਮਹੱਤਵਪੂਰਨ ਮੀਟਿੰਗ ਦੇ ਵਿੱਚ ਦੋਵਾਂ ਪੱਖਾਂ ਨੇ ਆਪਣੇ ਰਿਸ਼ਤਿਆਂ ਅਤੇ ਆਪਸੀ ਸਹਿਯੋਗ ਨੂੰ ਹੋਰ ਡੂੰਘਾ ਕਰਨ ਦੇ ਲਈ ਕਈ ਸਮਝੌਤਿਆਂ ਦਾ ਐਲਾਨ ਕੀਤਾ। ਯੂਰਪੀਅਨ ਕਮਿਸ਼ਨ ਦੀ ਨਾਇਬ ਪ੍ਰਧਾਨ ਕਾਜਾ ਕਾਲਸ ਨੇ ਇਸ ਦੌਰਾਨ ਡਿਜੀਟਲ ਊਰਜਾ ਅਤੇ ਸੁਰੱਖਿਆ ਦੇ ਖੇਤਰਾਂ ਦੇ ਵਿੱਚ ਨਵੀਆਂ ਭਾਈਵਾਲੀਆਂ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਇਹ ਕਦਮ ਦੋਵਾਂ ਖੇਤਰਾਂ ਦੇ ਫਿਊਚਰ ਦੇ ਲਈ ਮਹੱਤਵਪੂਰਨ ਸਾਬਤ ਹੋਣਗੇ।
ਕਾਲਸ ਨੇ ਆਪਣੇ ਭਾਸ਼ਣ ਦੇ ਵਿੱਚ ਕਾਰੋਬਾਰ, ਇਨਵੈਸਟਮੈਂਟ, ਡਿਜੀਟਲ ਬਦਲਾਅ, ਸਾਫ਼ ਊਰਜਾ ਅਤੇ ਨਾਗਰਿਕ ਸੁਰੱਖਿਆ ਉੱਤੇ ਖਾਸ ਧਿਆਨ ਦਿੱਤਾ। ਕਾਲਸ ਨੇ ਕਿਹਾ ਕਿ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਯੂਰਪੀ ਯੂਨੀਅਨ ਅਤੇ C E L A C ਖੇਤਰ ਦੇ ਵਿੱਚ ਚਾਰ ਸੌ ਦਸ ਬਿਲੀਅਨ ਯੂਰੋ ਦਾ ਕਾਰੋਬਾਰ ਹੋਇਆ ਅਤੇ ਯੂਰਪ ਇਸ ਖੇਤਰ ਦਾ ਸਭ ਤੋਂ ਵੱਡਾ ਇਨਵੈਸਟਰ ਹੈ। ਉਸਨੇ ਜ਼ੋਰ ਦੇ ਕੇ ਕਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਹਾਲਾਤ ਬਦਲ ਰਹੇ ਨੇ, ਪਰ ਯੂਰਪ ਆਪਣੇ ਆਪ ਨੂੰ ਬੰਦ ਨਹੀਂ ਕਰੇਗਾ। ਯੂਰਪੀਅਨ ਯੂਨੀਅਨ ਆਪਣਾ ਸਥਿਰ ਅਤੇ ਭਰੋਸੇਮੰਦ ਵਪਾਰਕ ਭਾਈਵਾਲ ਬਣਿਆ ਰਹੇਗਾ। ਉਹਨਾਂ ਕਿਹਾ ਹੈ ਕਿ ਯੂਰਪ ਮਰਕੋਸੂਰ ਦੇ ਨਾਲ ਸਮਝੌਤਿਆਂ ਨੂੰ ਅੰਤਮ ਰੂਪ ਦੇਣ ਅਤੇ ਮੈਕਸੀਕੋ ਦੇ ਨਾਲ ਵਪਾਰ ਸਮਝੌਤੇ ਨੂੰ ਅਪਡੇਟ ਕਰਨ ਲਈ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਗਲੋਬਲ ਗੇਟਵੇ ਪ੍ਰੋਗਰਾਮ ਦੇ ਵਿੱਚ ਪੰਤਾਲੀ ਬਿਲੀਅਨ ਯੂਰੋ ਦੇ ਇਨਵੈਸਟਮੈਂਟ ਦਾ ਟੀਚਾ ਹੈ, ਜਿਸ ਦੇ ਵਿੱਚੋਂ ਇਕੱਤੀ ਬਿਲੀਅਨ ਪਹਿਲਾਂ ਹੀ ਜੁਟਾਏ ਜਾ ਚੁੱਕੇ ਨੇ। ਸੌ ਤੋਂ ਵੱਧ ਪ੍ਰੋਜੈਕਟ ਚੱਲ ਰਹੇ ਨੇ, ਜਿਵੇਂ ਕਿ ਬ੍ਰਾਜ਼ੀਲ ਦੇ ਵਿੱਚ green hydrogen, Caribbean Ocean Resource Development Plan ਅਤੇ ਕੋਸਟਾ ਰੀਕਾ ਦੇ ਵਿੱਚ ਸਸਟੇਨੇਬਲ ਟਰਾਂਸਪੋਰਟ ਪ੍ਰੋਜੈਕਟ। ਉਹਨਾਂ ਐਲਾਨ ਕੀਤਾ ਹੈ ਕਿ ਡਿਜੀਟਲ ਕਨੈਕਟੀਵਿਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ ਅਤੇ ਇੱਕ ਸਾਂਝਾ ਸੈਟੇਲਾਈਟ ਬੁਨਿਆਦੀ ਢਾਂਚਾ ਵਿਕਸਿਤ ਕੀਤਾ ਜਾਵੇਗਾ, ਤਾਂ ਜੋ ਹਰੇਕ ਦੇਸ਼ ਆਪਣੀ ਡਿਜੀਟਲ ਪ੍ਰਭੂਸੱਤਾ ਨੂੰ ਕੰਟਰੋਲ ਕਰ ਸਕੇ। ਇਸ ਦੇ ਨਾਲ ਹੀ ਉਹਨਾਂ ਇੱਕ ਨਵੇਂ E U L A C super computing network ਦੀ ਸ਼ੁਰੂਆਤ ਦਾ ਵੀ ਐਲਾਨ ਕੀਤਾ, ਜੋ ਦੋਵਾਂ ਖੇਤਰਾਂ ਵਿਚਕਾਰ ਕੰਪਿਊਟਿੰਗ ਪਾਵਰ ਅਤੇ ਤਕਨੀਕੀ ਸਹਿਯੋਗ ਨੂੰ ਵਧਾਏਗਾ। ਹਮਾਸ ਨੇ ਅੱਜ ਇੱਕ ਹੋਰ ਇਜ਼ਰਾਈਲੀ ਕੈਦੀ ਦੀ ਲਾਸ਼ I D F ਨੂੰ ਸੌਂਪ ਦਿੱਤੀ ਹੈ, ਜਿਸ ਨੂੰ ਇਜ਼ਰਾਈਲੀ ਫੌਜ ਵੱਲੋਂ ਫੋਰੈਂਸਿਕ ਇੰਸਟੀਚਿਊਟ ਭੇਜਿਆ ਗਿਆ ਤਾਂ ਜੋ ਉਸ ਦੀ ਪਛਾਣ ਹੋ ਸਕੇ। ਇਜ਼ਰਾਈਲੀ ਸਰਕਾਰ ਦੀ ਤਰਜਮਾਨ ਨੇ ਕਿਹਾ ਹੈ ਕਿ ਇਹ ਲਾਸ਼ ਲੈਫਟੀਨੈਂਟ ਹੈਦਰ ਗੋਲਡਿਨ ਦੀ ਹੈ, ਜੋ ਦੋ ਹਜ਼ਾਰ ਚੌਦਾਂ ਦੀ ਗਾਜ਼ਾ ਜੰਗ ਦੌਰਾਨ ਹਮਾਸ ਦੇ ਹਮਲੇ ਦੇ ਵਿੱਚ ਮਾਰਿਆ ਗਿਆ ਸੀ। ਹਾਲਾਂਕਿ ਇਸ ਦੀ ਪੁਸ਼ਟੀ ਫੋਰੈਂਸਿਕ ਟੀਮ ਦੇ ਵੱਲੋਂ ਕੀਤੀ ਜਾਣੀ ਅਜੇ ਬਾਕੀ ਹੈ। ਸਰਕਾਰੀ ਤਰਜਮਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਗਿਆਰਾਂ ਸਾਲ ਪਹਿਲਾਂ ਹੈਦਰ ਨੂੰ ਵਾਪਸ ਲਿਆਉਣ ਦਾ ਵਾਅਦਾ ਕੀਤਾ ਸੀ ਤੇ ਇਹ ਉਹਨਾਂ ਦੇ ਲਈ ਨਿੱਜੀ ਤੌਰ ਤੇ ਕਾਫੀ ਭਾਵੁਕ ਮਾਮਲਾ ਹੈ। ਉਹਨਾਂ ਕਿਹਾ ਹੈ ਕਿ ਇਜ਼ਰਾਈਲੀ ਸਰਕਾਰ ਆਪਣੇ ਸਾਰੇ ਨਾਗਰਿਕਾਂ ਦੀ ਘਰ ਵਾਪਸੀ ਅਤੇ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਉਹ ਹਮਾਸ ਨੂੰ ਮੁੜ ਆਪਣੀ ਫੌਜੀ ਤਾਕਤ ਵਧਾਉਣ ਦੀ ਇਜਾਜ਼ਤ ਨਹੀਂ ਦੇਣਗੇ।
Prime Minister Netanyahu said at the beginning of this war that he would return all of our hostages without exception. What started as a nightmare of two hundred fifty-five of our people being held by terrorists in Gaza, including four people kidnapped before the war, is now down to four. With today's release, Israel has secured the release of two hundred fifty-one people taken by despicable Palestinian terrorists, and we are committed to bringing the remaining hostages home, each and every one of them.
ਰਿਜ਼ਰਵ ਬੈਂਕ ਆਫ ਆਸਟ੍ਰੇਲੀਆ ਨੇ ਆਪਣੀ ਤਾਜ਼ਾ ਮੀਟਿੰਗ ਦੇ ਵਿੱਚ ਕੈਸ਼ ਰੇਟ ਤਿੰਨ ਪੁਆਇੰਟ ਛੇ ਪਰਸੈਂਟ ਉੱਤੇ ਹੀ ਬਰਕਰਾਰ ਰੱਖਣ ਦਾ ਐਲਾਨ ਕੀਤਾ। ਰਿਜ਼ਰਵ ਬੈਂਕ ਦੀ ਗਵਰਨਰ ਮਿਸ਼ੇਲ ਬੁਲੋਕ ਨੇ ਮੀਟਿੰਗ ਤੋਂ ਬਾਅਦ ਪ੍ਰੈਸ ਬਰੀਫਿੰਗ ਦੌਰਾਨ ਕਿਹਾ ਹੈ ਕਿ ਮਹਿੰਗਾਈ ਪਹਿਲਾਂ ਦੇ ਅੰਦਾਜ਼ੇ ਨਾਲੋਂ ਵੱਧ ਗਈ ਸੀ, ਇਸ ਲਈ ਬੋਰਡ ਨੇ ਇਸ ਵਾਰ ਨਾ ਤਾਂ ਦਰ ਦੇ ਵਿੱਚ ਕਟੌਤੀ ਕੀਤੀ ਹੈ ਤੇ ਨਾ ਹੀ ਕੋਈ ਵਾਧਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਕੁਝ ਕਾਰਕ ਜਿਵੇਂ ਕਿ ਟਰੈਵਲ ਕੋਸਟਸ, ਬਾਲਣ ਅਤੇ ਕੌਂਸਲ ਦਰਾਂ ਅਸਥਾਈ ਸਨ, ਪਰ ਰਿਹਾਇਸ਼ ਅਤੇ ਮਾਰਕੀਟ ਸੇਵਾਵਾਂ ਦੀਆਂ ਕੀਮਤਾਂ ਵਿੱਚ ਵਾਧਾ ਲੰਮੇ ਸਮੇਂ ਦੇ ਮਹਿੰਗਾਈ ਦਬਾਅ ਦਾ ਇਸ਼ਾਰਾ ਸੀ। ਉਹਨਾਂ ਕਿਹਾ ਹੈ ਕਿ ਨਵੇਂ ਘਰਾਂ ਅਤੇ ਮਾਰਕੀਟ ਸੇਵਾਵਾਂ ਦੀ ਕੀਮਤ ਦੇ ਵਿੱਚ ਵਾਧਾ ਦਰਸਾਉਂਦਾ ਹੈ ਕਿ ਅਰਥਚਾਰੇ ਦੇ ਵਿੱਚ ਮੰਗ ਸਪਲਾਈ ਨੂੰ ਪਛਾੜ ਰਹੀ ਸੀ, ਜਿਸ ਕਾਰਨ ਮਹਿੰਗਾਈ ਦਬਾਅ ਵਧ ਰਿਹਾ ਹੈ। ਪਾਕਿਸਤਾਨ ਪੀਪਲਜ਼ ਪਾਰਟੀ ਨੇ ਕਰਾਚੀ ਦੇ ਵਿੱਚ ਆਪਣੀ ਕਾਰਜਕਾਰੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਸਤਾਈਵੀਂ ਸੰਵਿਧਾਨਕ ਸੋਧ ਉੱਤੇ ਆਪਣਾ ਪੱਖ ਰੱਖਿਆ। ਪਾਰਟੀ ਨੇ ਐਲਾਨ ਕੀਤਾ ਹੈ ਕਿ ਉਹ ਆਰਟੀਕਲ ਦੋ ਸੌ ਤਰਤਾਲੀ ਦੇ ਵਿੱਚ ਸੋਧ ਦਾ ਪੂਰਾ ਸਮਰਥਨ ਕਰੇਗੀ ਅਤੇ ਇਸ ਦੇ ਹੱਕ ਦੇ ਵਿੱਚ ਵੋਟ ਵੀ ਦੇਵੇਗੀ। ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਕਿਹਾ ਹੈ ਕਿ ਇਹ ਸੋਧ ਪਾਕਿਸਤਾਨ ਦੀ ਸੰਵਿਧਾਨਕ ਅਤੇ ਕੌਮਾਂਤਰੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਕੀਤੀ ਗਈ ਹੈ। ਬਿਲਾਵਲ ਨੇ ਕਿਹਾ ਹੈ ਕਿ ਪੀਪੀਪੀ ਸੰਵਿਧਾਨਕ ਅਦਾਲਤਾਂ ਦੀ ਸਥਾਪਨਾ ਦਾ ਸਮਰਥਨ ਕਰਦੀ ਹੈ। ਉਹਨਾਂ ਕਿਹਾ ਕਿ ਪਾਰਟੀ ਚਾਹੁੰਦੀ ਹੈ ਕਿ ਇਸ ਸੋਧ ਦੇ ਨਾਲ-ਨਾਲ ਚਾਰਟਰ ਆਫ ਡੈਮੋਕ੍ਰੇਸੀ ਦੇ ਹੋਰ ਅਧੂਰੇ ਨੁਕਤਿਆਂ ਉੱਤੇ ਵੀ ਸਹਿਮਤੀ ਬਣਾਈ ਜਾਵੇ ਅਤੇ ਉਹਨਾਂ ਉੱਤੇ ਵੀ ਅਮਲ ਹੋਵੇ।
एक बात तो मैंने कल भी वाज़ेह कर दिया था कि टू फोर थ्री के हवाले से पाकिस्तान पीपल्स पार्टी उस अमेंडमेंट को हमायत भी करेंगे, वोट भी करेंगे और रीजनली, इंटरनेशनली, I mean हर लिहाज से हम समझते हैं कि वो मुनासिब है और करने के लिए तैयार है। मैंने कल भी थोड़ा इस पर बात किया, आज थोड़ा तफसील पे जहाँ तक।
JUI-F ਦੇ ਮੁਖੀ ਮੌਲਾਨਾ ਫਜ਼ਲ ਉਰ ਰਹਿਮਾਨ ਨੇ ਸਤਾਈਵੀਂ ਤਰਮੀਮ ਦੇ ਮਾਮਲੇ ਦੇ ਵਿੱਚ ਆਪਣੀ ਪਾਰਟੀ ਦਾ ਸਟੈਂਡ ਸਪਸ਼ਟ ਕੀਤਾ। ਉਹਨਾਂ ਕਿਹਾ ਕਿ ਬੇਸ਼ੱਕ ਸੋਧ ਦਾ ਖਰੜਾ ਅਜੇ ਜਨਤਕ ਨਹੀਂ ਕੀਤਾ ਗਿਆ, ਪਰ ਪਾਰਟੀ ਨੇ ਕੁਝ ਬੁਨਿਆਦੀ ਫੈਸਲੇ ਲਏ ਨੇ। ਮੌਲਾਨਾ ਨੇ ਸਪਸ਼ਟ ਤੌਰ ਉੱਤੇ ਕਿਹਾ ਹੈ ਕਿ ਜੇਕਰ ਛੱਬੀਵੀਂ ਤਰਮੀਮ ਦੇ ਵਿੱਚ ਦੂਰ ਕੀਤੇ ਗਏ ਸ਼ੰਕਿਆਂ ਨੂੰ ਸਤਾਈਵੀਂ ਸੋਧ ਵਿੱਚ ਵਾਪਸ ਲਿਆਂਦਾ ਜਾਂਦਾ ਹੈ, ਤਾਂ ਉਹ ਪਾਰਲੀਮੈਂਟ ਅਤੇ ਸੰਵਿਧਾਨ ਦਾ ਅਪਮਾਨ ਹੋਵੇਗਾ। ਉਹਨਾਂ ਯਾਦ ਦਿਵਾਇਆ ਹੈ ਕਿ ਛੱਬੀਵੀਂ ਤਰਮੀਮ ਦੇ ਵਿੱਚ ਇਸਲਾਮੀ ਨਜ਼ਰੀਆਤੀ ਕੌਂਸਲ ਦੀਆਂ ਸਿਫਾਰਸ਼ਾਂ ਨੂੰ ਪਾਰਲੀਮੈਂਟ ਦੇ ਵਿੱਚ ਪੇਸ਼ ਕਰਨ ਅਤੇ ਉਹਨਾਂ ਉੱਤੇ ਬਹਿਸ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਇੱਕ ਸਾਲ ਗੁਜ਼ਰਨ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ JUI-F ਅਠਾਰਵੀਂ ਸੋਧ ਤਹਿਤ ਸੂਬਿਆਂ ਨੂੰ ਦਿੱਤੀਆਂ ਗਈਆਂ ਸ਼ਕਤੀਆਂ ਨੂੰ ਘਟਾਉਣ ਦੀ ਕਿਸੇ ਵੀ ਕੋਸ਼ਿਸ਼ ਦਾ ਸਖਤ ਵਿਰੋਧ ਕਰੇਗੀ। ਮੌਲਾਨਾ ਨੇ ਕਿਹਾ ਹੈ ਕਿ ਐਨ ਐਫ ਸੀ ਐਵਾਰਡ ਅਧੀਨ ਸੂਬਿਆਂ ਦਾ ਹਿੱਸਾ ਸੰਵਿਧਾਨਕ ਤੌਰ ਉੱਤੇ ਘਟਾਇਆ ਨਹੀਂ ਜਾ ਸਕਦਾ ਅਤੇ ਜੇਕਰ ਸਰਕਾਰ ਸੂਬਿਆਂ ਦੇ ਹੱਕਾਂ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਉਹਨਾਂ ਦੀ ਪਾਰਟੀ ਇਸ ਦਾ ਵਿਰੋਧ ਕਰੇਗੀ।
हुकूमत जहां पैंतीस शिकों से दस्तबरदार हुई थी, जिन शिकों से वो दस्तबरदार हुई थी, अगर उन्हीं शिकों में से कोई चीज़ सत्ताईसवीं तरमीम में आकर पास की जाती है तो हम इसको पार्लियामेंट की भी तौहीन समझते हैं, इसको हम आइन की भी तौहीन समझते हैं कि कल दो तिहाई अक्सरियत से पार्लियामेंट ने एक फैसला किया और आज खींच तान के।
ਸ਼ਨੀਵਾਰ ਨੂੰ ਰੂਸੀ ਸੂਬੇ ਦਾਗੇਸਤਾਨ ਦੇ ਵਿੱਚ ਇੱਕ ਰੂਸੀ K A ਦੋ ਦੋ ਛੇ ਹੈਲੀਕਾਪਟਰ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੇ ਵਿੱਚ ਪੰਜ ਲੋਕ ਮਾਰੇ ਗਏ। ਸ਼ੁਰੂਆਤੀ ਰਿਪੋਰਟਾਂ ਵਿੱਚ ਦੱਸਿਆ ਗਿਆ ਹੈ ਕਿ ਹੈਲੀਕਾਪਟਰ ਕੰਟਰੋਲ ਤੋਂ ਬਾਹਰ ਹੋ ਗਿਆ ਅਤੇ ਜ਼ਮੀਨ ਉੱਤੇ ਡਿੱਗ ਗਿਆ। ਕੰਪਨੀ ਨੇ ਐਤਵਾਰ ਨੂੰ ਐਲਾਨ ਕੀਤਾ ਹੈ ਕਿ ਮ੍ਰਿਤਕਾਂ ਦੇ ਵਿੱਚ ਇਕੋ ਇਲੈਕਟ੍ਰੋ ਮਕੈਨੀਕਲ ਪਲਾਂਟ ਦੇ ਚਾਰ ਮੁਲਾਜ਼ਮ ਸ਼ਾਮਲ ਸਨ। ਹਾਦਸੇ ਦਾ ਕਾਰਨ ਅਜੇ ਪਤਾ ਨਹੀਂ ਲੱਗ ਸਕਿਆ। ਹੈਲੀਕਾਪਟਰ ਦਾਗੇਸਤਾਨ ਦੇ ਅਚੀਸੂ ਪਿੰਡ ਦੇ ਨੇੜੇ ਕੈਸਪੀਅਨ ਸਾਗਰ ਖੇਤਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ। ਰੂਸੀ ਸਰਕਾਰੀ ਮੀਡੀਆ ਨੇ ਪਹਿਲਾਂ ਰਿਪੋਰਟ ਦਿੱਤੀ ਸੀ ਕਿ ਹੈਲੀਕਾਪਟਰ ਮੁਸਾਫਰਾਂ ਨੂੰ ਲੈ ਕੇ ਜਾ ਰਿਹਾ ਸੀ। ਦੱਸ ਦਈਏ ਕਿ K E M Z ਇੱਕ ਰੱਖਿਆ ਕੰਪਨੀ ਹੈ ਜੋ ਹਵਾਈ ਇਕਵਿਪਮੈਂਟਸ ਬਣਾਉਂਦੀ ਹੈ। ਜਾਣਕਾਰੀ ਦੇ ਮੁਤਾਬਕ ਪਲਾਂਟ ਦੇ ਡਿਪਟੀ ਜਨਰਲ ਡਾਇਰੈਕਟਰ ਮ੍ਰਿਤਕਾਂ ਦੇ ਵਿੱਚ ਸ਼ਾਮਲ ਨੇ। ਹੈਲੀਕਾਪਟਰ ਦਾ ਫਲਾਈਟ ਮਕੈਨਿਕ ਵੀ ਮਾਰਿਆ ਗਿਆ ਅਤੇ ਦੋ ਹੋਰ ਜ਼ਖਮੀ ਹੋਏ। ਇੰਡੋਨੇਸ਼ੀਆ ਨੇ ਸੋਮਵਾਰ ਨੂੰ ਆਪਣੇ ਸਾਬਕਾ ਤਾਨਾਸ਼ਾਹ ਸੁਹਾਰਤੋ ਨੂੰ ਕੌਮੀ ਨਾਇਕ ਐਲਾਨ ਦਿੱਤਾ, ਜਿਸ ਨਾਲ ਇਨਸਾਨੀ ਹੱਕਾਂ ਲਈ ਕੰਮ ਕਰਨ ਵਾਲੇ ਕਾਰਕੁਨਾਂ ਦੇ ਵਿੱਚ ਭਾਰੀ ਰੋਸ ਹੈ। ਉਹਨਾਂ ਦੋਸ਼ ਲਾਇਆ ਕਿ ਸਰਕਾਰ ਦਾ ਇਹ ਕਦਮ ਸੁਹਾਰਤੋ ਦੇ ਰਾਜ ਦੌਰਾਨ ਇਨਸਾਨੀ ਹੱਕਾਂ ਦੇ ਘਾਣ ਅਤੇ ਭ੍ਰਿਸ਼ਟਾਚਾਰ ਨੂੰ ਮਾਨਤਾ ਦੇਣ ਦੀ ਕੋਸ਼ਿਸ਼ ਹੈ। ਦੱਸ ਦਈਏ ਕਿ ਸੁਹਾਰਤੋ ਬੱਤੀ ਸਾਲਾਂ ਤੱਕ ਸਰਕਾਰ ਵਿੱਚ ਰਿਹਾ, ਜਿਸ ਦੌਰਾਨ ਲੱਖਾਂ ਸਿਆਸੀ ਵਿਰੋਧੀਆਂ ਦੀ ਹੱਤਿਆ ਕੀਤੀ ਗਈ। ਇਸ ਦੇ ਬਾਵਜੂਦ ਰਾਸ਼ਟਰਪਤੀ ਨੇ ਕੌਮੀ ਨਾਇਕ ਦਿਹਾੜੇ ਉੱਤੇ ਉਸ ਨੂੰ ਸਨਮਾਨਿਤ ਕੀਤਾ। ਸੱਭਿਆਚਾਰ ਮੰਤਰੀ ਫਾਦਲੀ ਜੋ ਨੇ ਕਿਹਾ ਹੈ ਕਿ ਸੁਹਾਰਤੋ ਨੇ ਡੱਚ ਬਸਤੀਵਾਦੀ ਰਾਜ ਤੋਂ ਆਜ਼ਾਦੀ ਦੀ ਲੜਾਈ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਅਤੇ ਗਰੀਬੀ ਅਤੇ ਮਹਿੰਗਾਈ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉਹਨਾਂ ਨੇ ਭ੍ਰਿਸ਼ਟਾਚਾਰ ਅਤੇ ਇਨਸਾਨੀ ਹੱਕਾਂ ਦੇ ਘਾਣ ਦੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਮਨੁੱਖੀ ਅਧਿਕਾਰ ਗੁੱਟਾਂ ਨੇ ਕਿਹਾ ਹੈ ਕਿ ਫੈਸਲਾ ਤਾਨਾਸ਼ਾਹੀ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਸੀ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੁਹਾਨੂੰ ਮੈਨੂੰ ਇਜਾਜ਼ਤ ਦਿਓ, ਧੰਨਵਾਦ।